ਦਿੱਲੀ ਹਾਈ ਕੋਰਟ ਨੇ ਇੱਕ ਫੈਸਲੇ 'ਚ ਸਪਸ਼ਟ ਕੀਤਾ ਹੈ ਕਿ ਔਰਤਾਂ ਨੂੰ ਵੀ ਜਿਨਸੀ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਆਰੋਪੀ ਬਣਾਇਆ ਜਾ ਸਕਦਾ ਹੈ। ਹਾਈ ਕੋਰਟ ਨੇ ਇਹ ਫੈਸਲਾ ਪੈਕਸੋ ਐਕਟ ਦੇ ਨਾਲ ਜੁੜੇ ਇੱਕ ਮਾਮਲੇ ਦੇ ਵਿੱਚ ਦਿੱਤਾ ਹੈ। ਜਸਟਿਸ ਅਨੂਪ ਜੈਰਾਮ ਭਪਾਨੀਏ ਸੁੰਦਰੀ ਬਨਾਮ ਦਿੱਲੀ ਕੇਸ ਦੇ ਵਿੱਚ ਫੈਸਲਾ ਦਿੱਤਾ ਹੈ। ਜਸਟਿਸ ਭਵਾਨੀ ਨੇ ਕਿਹਾ ਹੈ ਕਿ ਪੈਕਸੋ ਐਕਟ ਦੇ ਤਹਿਤ ਪ੍ਰਵੇਸ਼ਯੋਗ ਜਿਨਸੀ ਹਮਲੇ ਅਤੇ ਵਧੇਰੇ ਗੰਭੀਰ ਜਿਨਸੀ ਹਮਲੇ ਦੇ ਮਾਮਲਿਆਂ ਦੇ ਵਿੱਚ ਪੁਰਸ਼ ਅਤੇ ਔਰਤਾਂ ਨੂੰ ਦੋਵਾਂ ਨੂੰ ਹੀ ਜਿਹੜਾ ਆਰੋਪੀ ਬਣਾਇਆ ਜਾ ਸਕਦਾ ਹੈ। ਜਸਟਿਸ ਭਵਾਨੀਏ ਨੇ ਕਿਹਾ ਹੈ ਕਿ ਪੈਕਸੋ ਐਕਟ ਦੀ ਧਾਰਾ ਤਿੰਨ ਦੇ ਵਿੱਚ ਲਿਖਿਆ ਹੈ ਕਿ ਐਚ ਈ ਦਾ ਮਤਲਬ ਸਿਰਫ ਮਰਦ ਹੀ ਨਹੀਂ ਹੁੰਦਾ। ਅਦਾਲਤ ਨੇ ਇਹ ਕਿਹਾ ਕਿ ਅਜਿਹੇ ਮਾਮਲਿਆਂ ਦੇ ਵਿੱਚ ਲਿੰਗ ਦੇ ਆਧਾਰ ਤੇ ਭੇਦਭਾਵ ਨਹੀਂ ਕੀਤਾ ਜਾ ਸਕਦਾ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦੱਸਦੇ ਹਾਂ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਿੱਲੀ ਦੀ ਰਹਿਣ ਵਾਲੀ ਇੱਕ ਔਰਤ ਤੇ ਇੱਕ ਬੱਚੇ ਦਾ ਜਿਨਸੀ ਸ਼ੋਸ਼ਣ ਦਾ ਮਾਮਲਾ ਕਰਨ ਦਾ ਮਾਮਲਾ ਜਿਹੜਾ ਦਰਜ ਕੀਤਾ ਗਿਆ ਸੀ। ਇਸ ਸਾਲ ਮਾਰਚ ਦੇ ਵਿੱਚ ਹੇਠਲੀ ਅਦਾਲਤ ਨੇ ਮਹਿਲਾ ਦੇ ਖਿਲਾਫ ਦੋਸ਼ ਦਾਇਰ ਕੀਤੇ ਸਨ ਅਤੇ ਇਸ ਤੋਂ ਬਾਅਦ ਮਹਿਲਾ ਨੇ ਹਾਈ ਕੋਰਟ ਦੇ ਵਿੱਚ ਇਸ ਆਧਾਰ ਤੇ ਚੁਣੌਤੀ ਦਿੱਤੀ ਸੀ ਕਿ ਉਸ ਨੂੰ ਪੈਕਸੋ ਐਕਟ ਦੀ ਧਾਰਾ ਤਿੰਨ ਅਤੇ ਪੰਜ ਤਹਿਤ ਆਰੋਪੀ ਨਹੀਂ ਬਣਾਇਆ ਜਾ ਸਕਦਾ। ਔਰਤ ਦੀ ਦਲੀਲ ਸੀ ਕਿ ਧਾਰਾ ਤਿੰਨ ਅਤੇ ਪੰਜ ਦੇ ਤਹਿਤ ਸਿਰਫ ਮਰਦਾਂ ਨੂੰ ਹੀ ਅਪਰਾਧੀ ਬਣਾਇਆ ਜਾ ਸਕਦਾ ਹੈ, ਕਿਉਂਕਿ ਇਸ ਦੇ ਵਿੱਚ ਹੀ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਜਸਟਿਸ ਭਵਾਨੀ ਨੇ ਕਿਹਾ ਕਿ ਪੈਕਸੋ ਐਕਟ ਦੀ ਧਾਰਾ ਤਿੰਨ ਦੇ ਵਿੱਚ ਵਰਤੇ ਗਏ ਸ਼ਬਦ ਉਹ ਦਾ ਇਹ ਅਰਥ ਨਹੀਂ ਦਿੱਤਾ ਜਾ ਸਕਦਾ ਕਿ ਉਹ ਸਿਰਫ ਮਰਦਾਂ ਦੇ ਲਈ ਹੈ। ਇਸ ਦਾਇਰੇ ਦੇ ਵਿੱਚ ਮਰਦ ਅਤੇ ਔਰਤਾਂ ਦੋਵੇਂ ਹੀ ਸ਼ਾਮਲ ਦੋਵਾਂ ਨੂੰ ਹੀ ਸ਼ਾਮਲ ਕੀਤਾ ਜਾਣਾ ਚਾਹੀਦਾ ਹੈ। ਅਦਾਲਤ ਨੇ ਕਿਹਾ ਹੈ ਕਿ ਪੈਕਸੋ ਐਕਟ ਦੇ ਵਿੱਚ ਹੀ ਨੂੰ ਕਿਤੇ ਵੀ ਪਰਿਭਾਸ਼ਿਤ ਜਿਹੜਾ ਉਹ ਨਹੀਂ ਕੀਤਾ ਗਿਆ। ਪੈਕਸੋ ਐਕਟ ਦੀ ਧਾਰਾ ਦੋ ਦੇ ਉਪਬੰਧਾਂ ਦੇ ਮੱਦੇਨਜ਼ਰ ਸਾਨੂੰ ਆਈ ਪੀ ਐਸ ਦੀ ਧਾਰਾ ਅੱਠ ਦੇ ਅਨੁਸਾਰ ਹੀ ਦੀ ਪਰਿਭਾਸ਼ਾ ਨੂੰ ਜਿਹੜਾ ਵਾਪਸ ਵੱਲ ਨੂੰ ਲੈ ਲੈਣਾ ਚਾਹੀਦਾ ਹੈ। ਆਈ ਪੀ ਐਸ ਦੀ ਧਾਰਾ ਅੱਠ ਦੇ ਵਿੱਚ ਲਿੰਗ ਦੀ ਪਰਿਭਾਸ਼ਾ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹ ਮਰਦ ਅਤੇ ਔਰਤਾਂ ਦੋਵਾਂ ਦੇ ਲਈ ਹੀ ਵਰਤਿਆ ਗਿਆ। ਜਸਟਿਸ ਭਵਾਨੀ ਨੇ ਕਿਹਾ ਹੈ ਕਿ ਪੈਕਸੋ ਐਕਟ ਬੱਚਿਆਂ ਨੂੰ ਜਿਨਸੀ ਅਪਰਾਧਾਂ ਤੋਂ ਬਚਾਉਣ ਦੇ ਲਈ ਬਣਾਇਆ ਗਿਆ ਸੀ, ਭਾਵੇਂ ਇਹ ਅਪਰਾਧ ਮਰਦ ਜਾਂ ਔਰਤ ਵੱਲੋਂ ਕੀਤਾ ਗਿਆ ਹੋਵੇ। ਹਾਈ ਕੋਰਟ ਨੇ ਇਹ ਵੀ ਕਿਹਾ ਹੈ ਕਿ ਪੈਕਸੋ ਐਕਟ ਦੇ ਉਪਬੰਧਾਂ ਦੇ ਅਨੁਸਾਰ ਬੱਚਿਆਂ ਦੇ ਗੁਪਤ ਅੰਗਾਂ ਦੇ ਵਿੱਚ ਕਿਸੇ ਵੀ ਵਸਤੂ ਦਾ ਦਾਖਲਾ ਜਿਨਸੀ ਅਪਰਾਧ ਹੈ। ਇਸ ਦੇ ਲਈ ਇਹ ਕਹਿਣਾ ਸਹੀ ਨਹੀਂ ਹੈ ਕਿ ਜਿਨਸੀ ਅਪਰਾਧ ਸਿਰਫ ਲਿੰਗ ਪ੍ਰਵੇਸ਼ ਕਰਕੇ ਹੀ ਸੀਮਤ ਨੇ। ਅਦਾਲਤ ਨੇ ਇਹ ਵੀ ਕਿਹਾ ਹੈ ਕਿ ਪੈਕਸੋ ਐਕਟ ਦੀ ਧਾਰਾ ਤਿੰਨ ਏ, ਤਿੰਨ ਬੀ, ਤਿੰਨ ਸੀ, ਤਿੰਨ ਡੀ ਦੇ ਵਿੱਚ ਹੀ ਦੀ ਵਰਤੋਂ ਇਸ ਤਰ੍ਹਾਂ ਨੂੰ ਜਿਹੜਾ ਸਮਝਿਆ ਨਹੀਂ ਜਾ ਸਕਦਾ ਅਤੇ ਇਸ ਵਿੱਚ ਸ਼ਾਮਲ ਅਪਰਾਧ ਦਾ ਭਾਗ ਸਿਰਫ ਮਰਦ ਤੱਕ ਹੀ ਸੀਮਤ ਹਨ। ਆਈ ਪੀ ਐਸ ਦੀ ਧਾਰਾ ਤਿੰਨ ਸੌ ਪਝੱਤਰ ਬਲਾਤਕਾਰ ਅਤੇ ਪੈਕਸੋ ਐਕਟ ਦੀ ਧਾਰਾ ਤਿੰਨ ਅਤੇ ਪੰਜ ਦੇ ਵਿੱਚ ਦਰਸਾਏ ਗਏ ਅਪਰਾਧਾਂ ਦੀ ਜਿਹੜੀ ਤੁਲਨਾ ਹੈ ਉਹ ਦਰਸਾਉਂਦੀ ਹੈ ਅਤੇ ਇਹ ਦੋਵੇਂ ਅਪਰਾਧ ਵੱਖਰੇ ਨੇ। ਧਾਰਾ ਤਿੰਨ ਸੌ ਪਝੱਤਰ ਮਨੁੱਖ ਨੂੰ ਦਰਸਾਉਂਦੀ ਹੈ, ਜਿਸ ਦੀ ਕਿ ਪੈਕਸੋ ਐਕਟ ਦੀ ਧਾਰਾ ਵਿਅਕਤੀ ਨੂੰ ਦਰਸਾਉਂਦੀ ਹੈ ਅਤੇ ਪੈਕਸੋ ਐਕਟ ਦੀ ਧਾਰਾ ਤਿੰਨ ਦੇ ਵਿੱਚ ਵਿਅਕਤੀ ਸ਼ਬਦ ਨੂੰ ਸਿਰਫ ਮਨੁੱਖ ਦੇ ਸੰਦਰਭ ਵਿੱਚ ਪੜ੍ਹਿਆ ਜਾਣ ਦਾ ਕੋਈ ਵੀ ਕਾਰਨ ਨਹੀਂ ਹੈ। ਇਸ ਦੇ ਲਈ ਪੈਕਸੋ ਐਕਟ ਦੀ ਧਾਰਾ ਤਿੰਨ ਅਤੇ ਪੰਜ ਦੇ ਵਿੱਚ ਦਰਸਾਏ ਗਏ ਅਪਰਾਧ ਲਿੰਗ ਦੀ ਪਰਵਾਹ ਕੀਤੇ ਬਿਨਾਂ ਹੀ ਅਪਰਾਧ ਨੇ ਤੇ ਜਿਨਸੀ ਹਮਲੇ ਦੇ ਵਿੱਚ ਘੱਟੋ ਘੱਟ ਦਸ ਸਾਲ ਦੀ ਜਿਹੜੀ ਸਜ਼ਾ ਹੈ ਉਹ ਮਿਲਦੀ ਹੈ ਤੇ ਇਸ ਨੂੰ ਉਮਰ ਕੈਦ ਤੱਕ ਵਧਾਇਆ ਜਾ ਸਕਦਾ ਹੈ। ਜੁਰਮਾਨੇ ਦੀ ਵਿਵਸਥਾ ਵੀ ਹੈ। ਇਸ ਦੇ ਨਾਲ ਹੀ ਧਾਰਾ ਛੇ ਦੇ ਤਹਿਤ ਗੰਭੀਰ ਘੁਸਪੈਠ ਵਾਲੇ ਜਿਨਸੀ ਹਮਲੇ ਦੇ ਵਿੱਚ ਵੀਹ ਸਾਲ ਦੀ ਕੈਦ ਦੀ ਵਿਵਸਥਾ ਹੈ। ਅਜਿਹੇ ਮਾਮਲਿਆਂ ਦੇ ਵਿੱਚ ਉਮਰ ਕੈਦ ਅਤੇ ਮੌਤ ਦੀ ਵੀ ਸਜ਼ਾ ਦੀ ਵਿਵਸਥਾ ਹੈ। ਪੈਕਸੋ ਕਾਨੂੰਨ ਦੇ ਤਹਿਤ ਜੇਕਰ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ ਤਾਂ ਅਪਰਾਧੀ ਨੂੰ ਜਿੰਨਾ ਚਿਰ ਉਹ ਜਿੰਦਾ ਹੈ, ਓਨਾ ਟਾਈਮ ਉਹਨੂੰ ਜੇਲ੍ਹ ਦੇ ਵਿੱਚ ਹੀ ਰਹਿਣਾ ਹੋਵੇਗਾ।